ਹਲਕਾ ਮਜੀਠਾ ਦੇ ਅਧੀਨ ਆਉਂਦੇ ਪਿੰਡ ਕਲੇਰ ਬਾਲਾਪਾਈ ਵਿਖੇ ਬੀਤੇ ਦਿਨੀ ਸ਼ਰੇਆਮ ਵਿਖਾਈ ਗਈ ਗੁੰਡਾਗਰਦੀ, ਸਰਕਾਰੀ ਰਾਹ ਨੂੰ ਲੈ ਕੇ ਮਾਮਲਾ ਗਰਮਾਇਆ। ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ, ਸ਼ਰੇਆਮ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਚਲਾਏ ਇੱਟਾਂ ਰੋੜੇ। ਹਲਕਾ ਮਜੀਠਾ ਦੇ ਅਧੀਨ ਆਉਂਦੇ ਪਿੰਡ ਕਲੇਰ ਬਾਲਾਪਾਈ ਵਿਖੇ ਜਿੱਥੇ ਕਿ ਬੀਤੇ ਦਿਨੀ ਤੀਹ ਦਸ ਦੋ ਹਜ਼ਾਰ ਪੱਚੀ ਨੂੰ ਪ੍ਰੇਮ ਸਿੰਘ ਪੁੱਤਰ ਅਰਜਨ ਸਿੰਘ, ਮਨਜੀਤ ਕੌਰ ਪਤੀ ਭੁਪਿੰਦਰ ਸਿੰਘ ਵੱਲੋਂ ਅਣਪਛਾਤੇ ਵਿਅਕਤੀਆਂ ਨੂੰ ਲੈ ਕੇ ਹਰਦੀਪ ਸਿੰਘ ਪੁੱਤਰ ਲੱਖਾ ਸਿੰਘ, ਬਲਵਿੰਦਰ ਸਿੰਘ ਪੁੱਤਰ ਲੱਖਾ ਸਿੰਘ ਦੇ ਘਰ ਵੜ ਕੇ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਹੋਏ ਘਰ ਦੀ ਤੋੜ ਭੰਨ ਕਰਕੇ ਉਹਨਾਂ ਦੀਆਂ ਜਨਾਨੀਆਂ ਨੂੰ ਗੰਦੀ ਸ਼ਬਦਾਵਲੀ ਬੋਲੀ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਅਤੇ ਜਰਬੀ ਜਬਰੀ ਸਰਕਾਰੀ ਰਾਹ ਵਾਹ ਲਿਆ ਗਿਆ। ਪੀੜਤ ਪਰਿਵਾਰ ਨੇ ਆਪਣਾ ਦੁੱਖੜਾ ਸੁਣਾਉਂਦੇ ਪੱਤਰਕਾਰਾਂ ਨੂੰ ਦੱਸਦਿਆਂ ਜਾਣਕਾਰੀ ਦਿੱਤੀ ਕਿ ਗੁੰਡੇ ਬਦਮਾਸ਼ਾਂ ਦੇ ਨਾਲ ਦੋ ਜਾਣੇ ਪੁਲਿਸ ਦੀ ਵਰਦੀ ਵਿੱਚ ਸਨ, ਜਿਨ੍ਹਾਂ ਨੇ ਸਾਨੂੰ ਬਚਾਉਣ ਦੀ ਬਜਾਏ ਇਹਨਾਂ ਗੁੰਡਿਆਂ ਦੀ ਮਦਦ ਕੀਤੀ। ਉਹਨਾਂ ਨੇ ਕਿਹਾ ਕਿ ਇੱਕ ਸੌ ਬਾਰਾਂ ਦੇ ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੀ ਕੋਈ ਮਦਦ ਨਹੀਂ ਕੀਤੀ ਗਈ। ਇੱਕ ਸੌ ਬਾਰਾਂ ਵਾਲੇ ਵੀ ਇਹੀ ਕਹਿੰਦੇ ਰਹੇ ਕਿ ਤੁਸੀਂ ਆਪਣੇ ਥਾਣੇ ਜਾਓ, ਜਦੋਂ ਕਿ ਗੁੰਡੇ ਬਦਮਾਸ਼ਾਂ ਵੱਲੋਂ ਨਜਾਇਜ਼ ਤੇਜ਼ ਧਾਰ ਹਥਿਆਰਾਂ ਨਾਲ ਘਰ ਨੂੰ ਪੂਰਾ ਘੇਰਾ ਪਾਇਆ ਹੋਇਆ ਸੀ। ਅਸੀਂ ਤਾਂ ਆਪਣੇ ਘਰਾਂ ਵਿੱਚ ਵੜ ਕੇ ਆਪਣੀ ਜਾਨ, ਆਪਣੇ ਬੱਚਿਆਂ ਦੀ ਜਾਨ ਨੂੰ ਮਸਾਂ ਬਚਾ ਰਹੇ ਸੀ, ਪਰ ਦੱਸਣਯੋਗ ਹੈ ਕਿ ਪੰਜ ਛੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦੋਂ ਇਸ ਸੰਬੰਧੀ ਐਸਐਚਓ ਹਰਜੀਤ ਸਿੰਘ ਮੱਤੇਵਾਲ ਨਾਲ ਗੱਲਬਾਤ ਕੀਤੀ ਗਈ ਫੋਨ ਤੇ ਪੱਤਰਕਾਰ ਦੁਆਰਾ, ਤੇ ਉਹਨਾਂ ਨੇ ਕਿਹਾ ਕਿ ਪੱਲਾ ਉਹਨਾਂ ਨੇ ਇਹ ਕਹਿ ਕੇ ਪੱਲਾ ਝਾੜਤਾ ਕਿ ਮੈਂ ਰਾਮ ਤੀਰਥ ਹਾਂ। ਫੋਨ ਕੱਟ ਦਿੱਤਾ ਗਿਆ। ਪ੍ਰੇਮ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਕੁਝ ਨਹੀਂ ਜਾਣਦਾ, ਮੈਂ ਸ਼ਹਿਰ ਰਹਿੰਦਾ ਹਾਂ, ਹੁਣ ਵੇਖਾਂਗੇ ਜੋ ਹੋਵੇਗਾ। ਖਬਰ ਪ੍ਰਸ਼ਾਸਨਿਕ ਹੁਣ ਤੇ ਪੁਲਿਸ ਕੋਈ ਕਾਰਵਾਈ ਕਰਦੀ ਏ ਜਾਂ ਨਹੀਂ, ਜਾਂ ਫਿਰ ਠੰਡੇ ਬਸਤੇ ਪਾ ਕੇ ਵੱਡੇ ਹਾਦਸੇ ਦੀ ਉਡੀਕ ਕਰ ਰਹੀ ਏ। ਇਹਦੇ ਸਬੰਧ ਵਿੱਚ ਸਾਡੇ ਪੱਤਰਕਾਰ ਰਣਜੀਤ ਸਿੰਘ ਰਾਜਾ ਦੀ ਖਾਸ ਰਿਪੋਰਟ, Public Prime T V Mattewal.
ਕਰਵਾਈ ਸੀ ਰਾਹ ਦੀ ਦੋ ਪੰਜ ਦੋ ਹਜ਼ਾਰ ਪੰਜੀ ਨੂੰ ਜੀ। ਉਹ ਨਿਸ਼ਾਨਦੇਹੀ ਕੰਪਿਊਟਰਾਈਜ਼ ਹੋਈ ਸੀ ਇਹਨਾਂ ਦੀ, ਹਰਦੀਪ ਸਿੰਘ ਹੋਣਾਂ ਦੀ, ਜਿਹਦੇ ਵਿੱਚ ਤਹਿਸੀਲਦਾਰ ਸਾਹਿਬ, ਬੀਡੀਓ ਸਾਹਿਬ, ਕਾਨਗੋ ਸਾਹਿਬ, ਪਟਵਾਰੀ ਸਾਹਿਬ ਸਾਰੇ ਆਏ ਸੀ ਜੀ। ਪਿੰਡ ਦੀ ਪੰਚਾਇਤ ਸੀ, ਇਹ ਮੈਂਬਰ ਸਾਹਿਬ ਵੀ ਨਾਲ ਸੀ ਦੋਵੇਂ, ਸਰਪੰਚ ਸਾਹਿਬ ਸੀ ਨਾਲ, ਸਾਰੇ ਪਿੰਡ ਦੀ ਤੇ ਦੂਜੀ ਪਾਰਟੀ ਵੱਲੋਂ ਜਿਨ੍ਹਾਂ ਦੀ ਜ਼ਮੀਨ ਆ ਉਹ ਵੀ ਨਾਲ ਹੀ, ਸਾਰੇ ਸਹਿਮਤੀ ਦੇ ਨਾਲ ਇਹ ਸਭ ਕੁਝ ਹੋਇਆ ਵਾ। ਨਿਸ਼ਾਨਦੇਹੀ ਹੋਈ ਆ, ਰਾਹ ਦੀ ਰਸਤੇ ਦੀ ਨਿਸ਼ਾਨਦੇਹੀ ਆ, ਇਹ ਹਰ ਇੱਕ ਦੀ ਸਹਿਮਤੀ ਦੇ ਨਾਲ ਹੋਈ ਆ। ਚਲੋ ਉਸ ਟਾਈਮ ਝੋਨਾ ਲੱਗਾ ਸੀ ਤੇ ਜਿਹੜਾ ਵੀ ਇਹਨਾਂ ਨਹੀਂ ਕ- ਮਿੱਟੀ ਪਾਈ, ਪਰ ਪੰਚਾਇਤ ਦੀ ਹਾਜ਼ਰੀ ਦੇ ਵਿੱਚ, ਬੀਡੀਓ ਦੀ ਹਾਜ਼ਰੀ ਦੇ ਵਿੱਚ, ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਬੁਰਜੀਆਂ ਗੱਡੀਆਂ ਵੀਰ ਜੀ, ਇਸ ਪਰਿਵਾਰ ਨੇ, ਇਹ ਸਾਰੇ ਪਿੰਡ ਦੀ ਪੰਚਾਇਤ ਆ।
ਚਲੋ ਉਦੋਂ ਇਹਨਾਂ ਨੇ ਬੁਰਜੀਆਂ ਗੱਡ ਲੀਆਂ ਤੇ ਇਹ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਨਾਂ ਨੇ ਜਿਹੜਾ ਵਾ ਵੀ ਮਿੱਟੀ ਪਾਈ ਆ, ਉਹ ਵੀ ਪੰਚਾਇਤ ਦੀ ਹਾਰੀ ਪਈ ਆ। ਕੋਈ ਗੱਲ ਨਹੀਂ, ਬੜੀ ਸਹਿਮਤੀ ਦੇ ਨਾਲ ਮਿੱਟੀ ਪੈ ਗਈ, ਸਭ ਕੁਝ ਹੋ ਗਿਆ।
ਮਾਸੀ ਦੀਆਂ ਲੱਤਾਂ ਲੱਤਾਂ ਮਾਰ ਦਿੰਦੀ ਹੈ। ਉਹ ਕਹਿੰਦਾ ਭਾਜੀ ਇਹਨਾਂ ਦਾ ਵਾਧਾ ਕਰੇ ਪਤਾ ਕਿ ਮੈਂ ਹੱਥ ਜੋੜਦਾ ਰਿਹਾ ਲੱਗ ਤੁਸੀਂ ਦੇਖਿਆ ਕਰ ਨਹੀਂ ਤੁਸੀਂ ਦੇਖਿਆ ਕਰ ਨਹੀਂ। ਮੇਰਾ ਨੰਬਰ ਲੈ ਲਾ। ਮੈਂ ਹੱਥ ਜੋੜਦਾ ਰਿਹਾ ਗਾੜੀ ਭਾਜੀ, ਇਹਨਾਂ ਨੇ ਮਾਰ ਆ ਲੱਤਾਂ ਮਾਰਦਾ ਲੱਤਾਂ ਮਾਰਦਾ ਚੁਰਾਨਵੇਂ ਛੇ ਚਾਲੀ ਇਕਹੱਤਰ ਤਿੰਨ ਸੱਤਰ ਚਾਲੀ ਇਕਹੱਤਰ ਤਿੰਨ ਸੱਤਰ। ਕੋਈ ਨਹੀਂ, ਕੋਈ ਤੁਸੀਂ ਦੱਸ ਕੇ ਮਿੱਟੀ ਪਾਉਣਾ ਹੈ, ਹੁਣ ਤਾਂ ਪਾਏ ਸਾਨੂੰ ਘੰਟਾ ਹੋ ਗਿਆ ਉਹਨਾਂ ਨੂੰ ਕੀ ਹਾਂ ਇਹ ਆਪਣੀ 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 ਮਿੱਟੀ ਤੁਸੀਂ ਹੱਥ ਨਹੀਂ ਪਾਈ ਚੱਲੀ ਜਾਵੇ ਤੁਹਾਡੇ ਨਹੀਂ
ਉਹ ਗਾਲ ਨਾ ਕੱਢ, ਮੈਂ ਤੈਨੂੰ ਪੈ ਜਾਣੀ।
ਖਾਣਾ ਨਹੀਂ ਤੁਹਾਨੂੰ ਇਹਨਾਂ ਨੂੰ
ਗਾਲ ਨਹੀਂ ਲਿਆਉਣੀ ਤੇ ਜਾਂ ਗਾਲ ਨਹੀਂ ਕੱਢੀ।
ਗਾਲ
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ ਜੀ। ਮੇਰਾ ਨਾਮ ਗੁਰਜੀਤ ਸਿੰਘ, ਪੁੱਤਰ ਸਰਦਾਰ ਹਰਦੀਪ ਸਿੰਘ, ਪਿੰਡ ਕਲੇਰ ਬਾਲਾਂ ਪਾਈ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਪੰਜਾਬ ਦਾ ਵਾਸੀ ਹਾਂ ਜੀ। ਮੈਂ ਜੀ ਲੰਮੇ ਸਮੇਂ ਤੋਂ ਫੋਰਨ ਕੰਟਰੀ ਵਿੱਚ ਰਹਿ ਰਿਹਾ ਜੀ। ਅੱਜ ਮੈਂ ਤੁਹਾਡੇ ਨਾਲ ਆਪਣੇ ਦੁੱਖੜਾ ਸਾਂਝਾ ਕਰਨਾ ਚਾਹੁੰਦਾ ਜੀ। ਪੰਜਾਬ ਵਿੱਚ ਮੇਰਾ ਪਰਿਵਾਰ ਬਾਹਰ ਖੇਤਾਂ ਵਿੱਚ ਡੇਰੇ 'ਤੇ ਰਹਿੰਦੇ ਹਾਂ ਜੀ ਅਸੀਂ, ਜੋ ਸਾਡੇ ਡੇਰੇ ਨੂੰ ਇੱਕ ਸਰਕਾਰੀ ਰਸਤਾ ਜਾਂਦਾ ਹੈ, ਜੋ ਕਿ ਪ੍ਰੇਮ ਸਿੰਘ ਪੁੱਤਰ ਅਰਜਨ ਸਿੰਘ, ਮਨਜੀਤ ਕੌਰ ਪਤਨੀ ਭੁਪਿੰਦਰ ਸਿੰਘ, ਅਤੇ ਹਰਮੀਤ ਸਿੰਘ ਪਿੰਡ ਸੰਧਵਾਂ, ਜੋ ਕਿ ਇਹਨਾਂ ਦਾ ਰਿਸ਼ਤੇਦਾਰ ਆ, ਉਹ ਸੱਤਰ ਅੱਸੀ ਗੁੰਡੇ ਲਿਆ ਕੇ ਜੀ ਜਬਰੀ ਉਹ ਸਾਡਾ ਸਰਕਾਰੀ ਰਸਤਾ ਵਾਹ ਕੇ ਸਾਡੇ ਘਰ ਵਿੱਚ ਵੜ ਕੇ ਭੰਨ ਤੋੜ ਅਤੇ ਮੇਰੇ ਪਰਿਵਾਰ ਨਾਲ ਕੁੱਟਮਾਰ ਕੀਤੀ ਗਈ, ਤੇ ਜੋ ਕਿ ਸਾਰੀ ਘਟਨਾ ਸਾਡੇ ਸੀ ਸੀ ਟੀ ਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ ਜੀ। ਤੇ ਇਹ ਘਟਨਾ ਮਿਤੀ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਦੀ ਘਟਨਾ ਜੀ। ਅੱਜ ਪੰਜ ਛੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉੱਦਾਂ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਬਾਹਰਲੀਆਂ ਕੰਟਰੀਆਂ ਵਿੱਚ ਗਏ ਮੁੰਡੇ ਕੁੜੀਆਂ ਵਾਪਸ ਲੈ ਕੇ ਆਉਣੇ ਹਨ, ਇੰਡੀਆ ਨੂੰ ਇੱਕ ਫੋਰਨ ਕੰਟਰੀ ਬਣਾ ਦੇਣਾ ਹੈ। ਆਹ ਹੈ ਤੁਹਾਡੀ ਫੋਰਨ ਕੰਟਰੀ, ਜਿੱਥੇ ਹਰ ਰੋਜ਼ ਨਸ਼ੇ ਨਾਲ ਮੁੰਡੇ ਕੁੜੀਆਂ ਮਰ ਰਹੇ ਹਨ, ਜਿੱਥੇ ਆਏ ਦਿਨ ਗੁੰਡਾਗਰਦੀ, ਡਕੈਤੀਆਂ, ਫਿਰੌਤੀਆਂ, ਕਤਲੇਆਮ ਹੋ ਰਿਹਾ ਹੈ। ਗੁੰਡਾਗਰਦੀ ਨਾਲ ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੇ ਘਰਾਂ ਨੂੰ ਜਾਂਦੇ ਰਸਤੇ ਤੇ ਕਬਜ਼ੇ ਕੀਤੇ ਜਾ ਰਹੇ ਹਨ ਜੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਇਹ ਸਾਰੀ ਨਸਲਕੁਸ਼ੀ ਰੋਕੋ, ਪੰਜਾਬ ਨੂੰ ਖੁਸ਼ਹਾਲ ਤੇ ਸੋਨੇ ਦੀ ਚਿੜੀ ਬਣਾਓ। ਮੈਂ ਆਪਣੀ ਬੇਨਤੀ ਕਰਦਾ ਹਾਂ ਸਾਰੇ ਪੰਜਾਬ ਦੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕਿ ਮੇਰੇ ਪਰਿਵਾਰ ਦੀ ਮਦਦ ਕੀਤੀ ਜਾਵੇ ਅਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਜੋ ਕਿ ਇਹਨਾਂ ਨੇ ਸਾਨੂੰ ਨਜਾਇਜ਼ ਹਥਿਆਰ ਵੀ ਦਿਖਾਏ ਗਏ ਜੀ। ਸਾਡੀਆਂ ਮਾਵਾਂ ਭੈਣਾਂ ਨੂੰ ਗਲਤ ਵੀ ਬੋਲਿਆ ਗਿਆ ਜੀ, ਸਾਡੀਆਂ ਮਾਵਾਂ ਭੈਣਾਂ ਨੂੰ, ਜੋ ਕਿ ਮੈਂ ਸ਼ਬਦ ਇੱਥੇ ਤੁਹਾਨੂੰ ਰਿਕਾਰਡ ਕਰਕੇ ਨਹੀਂ ਦੱਸ ਸਕਦਾ। ਇੱਦਾਂ ਦੇ ਸ਼ਬਦ, ਗਲਤ ਗੰਦੇ ਸ਼ਬਦ ਬੋਲੇ ਗਏ ਜੀ। ਸੋ ਸਾਡੀ ਬੇਨਤੀ ਆ ਸਾਰੇ ਉੱਚ ਅਧਿਕਾਰੀਆਂ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਹੁਣਾਂ ਨੂੰ ਕਿ ਪਲੀਜ਼ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੀ ਮਦਦ ਕੀਤੀ ਜਾਵੇ, ਇਹੋ ਜਿਹੇ ਗੁੰਡਿਆਂ ਦੇ ਕੋਲੋਂ ਇਹੋ ਜਿਹੇ ਗੁੰਡਿਆਂ ਨੂੰ ਸਬਕ ਸਿਖਾਇਆ ਜਾਵੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।